ਬਾਈ ਸਾਰੇ ਹੀ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਾਣਦੇ ਹੋ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਜਿਹੜਾ ਪਿੰਡ ਹੈ maiser khana ਵੀਰ ਜੀ, ਮੌੜ ਮੰਡੀ ਦੇ ਕੋਲੇ ਰਹਿੰਦਾ ਪਿੰਡ maiser khana, ਵੱਡੀ ਹਾਈਵੇ ਤੇ ਪਿੰਡ ਹੈ maiser khana ਪਿੰਡ ਹੈ, ਜ਼ਿਲ੍ਹਾ ਬਠਿੰਡਾ ਵੀਰ ਜੀ। ਤੇ ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਵੀਰ ਜੀ ਕੱਪੜੇ ਦਾ, ਤੇ ਜਿਹਦੇ ਵਿੱਚ ਵੀਰ ਜੀ ਆਪਾਂ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਵਧੀਆ ਵਾਜਬ ਰੇਟਾਂ ਤੇ। ਵੀਰ ਜੀ, ਤੁਸੀਂ ਵਿਸ਼ਵਾਸ ਰੱਖੋ ਇਸ ਗੱਲ ਤੇ, ਆਪਾਂ ਜਿਹੜੀ ਗੱਲ ਬੋਲਦੇ ਆਂ ਵੀਰ ਜੀ ਉਹ ਸਹੀ ਬੋਲਦੇ ਆਂ, ਸਹੀ ਦਿੰਦੇ ਆਂ ਅਗਲੇ ਨੂੰ। ਜਿਹੜਾ ਰੇਟ ਦੱਸਦੇ ਆਂ ਵੀਰ ਜੀ, ਦਸ ਰੁਪਏ ਘੱਟ ਤਾਂ ਹੋ ਸਕਦਾ ਪਰ ਵੱਧ ਨਹੀਂ ਹੋ ਸਕਦਾ। ਜ਼ਰੂਰ ਵਿਸ਼ਵਾਸ ਰੱਖੋ ਗੱਲ ਤੇ, ਆਪਾਂ ਵਾਅਦਾ ਕਰਦੇ ਆਂ ਇਸ ਗੱਲ ਤੇ ਵੀ ਜਿਹੜੀ ਚੀਜ਼ ਬੋਲਦੇ ਆਂ ਅਸੀਂ ਦਿੰਦੇ ਆਂ ਵੀਰ ਜੀ। ਤੇ ਆਪਣਾ ਜਿਹੜਾ Manjinder cloth house ਦਾ ਸ਼ੋਰੂਮ ਹੈ ਵੀਰ ਜੀ, ਜਦੋਂ ਤੁਸੀਂ ਅੱਡੇ ਕੰਨੀਓਂ ਆਉਣੇ ਆ, ਆਪਣਾ ਵਧੀਆ ਖੁੱਲ੍ਹੀ ਜਗ੍ਹਾ ਦੇ ਵਿੱਚ ਪਾਰਕਿੰਗ ਖੜਾਉਣ ਨੂੰ ਗੱਡੀਆਂ ਗੁੱਡੀਆਂ ਸਾਰਾ ਕੁਝ ਹੈਗਾ ਵੀਰ ਜੀ ਆਪਣੇ ਕੋਲੇ ਵਧੀਆ। ਇਹ ਪਿਆਰੇ ਮੈਂਬਰ ਦੇ ਨਾਂ ਤੇ ਮਸ਼ਹੂਰ ਦੁਕਾਨ ਹੈ ਵੀਰ ਜੀ। ਜੇ ਕਿਸੇ ਨੇ ਪਿੰਡ ਜਾ ਕੇ ਪੁੱਛਣਾ ਵੀ ਹੋਵੇ ਤਾਂ ਪਿਆਰੇ ਮੈਂਬਰ ਦੇ ਨਾਂ ਤੇ ਮਸ਼ਹੂਰ ਹੈ ਵੀਰ ਜੀ। ਇਹ ਜ਼ਿਮੀਂਦਾਰਾਂ ਦੀ ਦੁਕਾਨ ਵੱਜਦੀ ਆਪਣੀ ਖੁੱਲ੍ਹੇ ਫਲੇ ਤੇ ਹੈ। Manjinder cloth house ਯਾਦ ਰੱਖੋ ਵੀਰ ਜੀ, ਪਿੰਡ maiser khana ਤੇ ਜ਼ਿਲ੍ਹਾ ਬਠਿੰਡਾ ਹੈ। ਤੇ ਵੀਰ ਜੀ ਆਪਾਂ ਅੱਜ ਫੇਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਵਧੀਆ ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ, ਪਿਓਰ ਦੁਪੱਟਾ, ਕਾਟਨ ਦੁਪੱਟਾ। ਕਾਟਨ ਹੀ ਵੀਰ ਜੀ ਬਾਹਲੀ ਚੱਲਦੀ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁਣ ਸਿਖਰਾਂ ਤੇ ਹੈ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਜ਼ਿਆਦਾਤਰ ਕਾਟਨ ਹੀ ਵਿਕ ਰਿਹਾ ਮਾਲ ਹੁਣ। ਤੇ ਵੀਰ ਜੀ ਆਪਣਾ ਹੋਲਸੇਲ ਦਾ ਕੰਮ ਹੈ, ਵਧੀਆ ਵਾਜਬ ਰੇਟ ਲਾਉਣੇ ਆ ਵੀਰ ਜੀ। ਇੱਕ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੀਰ ਬਣ ਕੇ ਦੇਖਿਆ ਕਰੋ ਸਾਰੀ ਨੂੰ, ਤੇ ਉਹਦੇ ਵਿੱਚ ਤੁਹਾਨੂੰ ਅਸੀਂ ਕੀ ਰੇਟ ਬੋਲਦੇ ਹਾਂ, ਕੀ ਅਸੀਂ ਤੁਹਾਨੂੰ ਕੁਆਲਿਟੀ ਦਿਖਾਉਣੇ ਆ, ਪਰ ਜਿਹੜਾ ਅਸੀਂ ਸਹੀ ਚੀਜ਼ ਦਿਖਾਉਣੇ ਆ ਉਹ ਸਹੀ ਦੇਵਾਂਗੇ ਵੀਰ ਜੀ। ਉਹ ਗੱਲ ਨਹੀਂ ਹੈਗੀ ਦਿਖਾਉਣੀ ਹੋਰ ਤੇ ਦੇਣੀ ਹੋਰ। ਆਓ ਵੀਰ ਜੀ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਆਪਾਂ ਬਾਹਲਾ ਟਾਈਮ ਤੁਹਾਡਾ ਨਹੀਂ ਲੈਂਦੇ, ਥੋੜਾ ਟਾਈਮ ਹੀ ਲਵਾਂਗੇ, ਪਰ ਗੌਰ ਨਾਲ ਚੀਜ਼ ਦੇਖੋ ਵੀਰ ਜੀ। ਇੱਕ ਸ਼ੇਅਰ ਤੇ ਸਬਸਕ੍ਰਾਈਬ ਵੀਰ ਜੀ ਜ਼ਰੂਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ। ਮੈਂ ਵਾਰ-ਵਾਰ ਦੋ ਚਾਰ ਵਾਰ ਵੀਡੀਓ 'ਚ ਜ਼ਰੂਰ ਕਹਿਣਾ ਹੁੰਦਾ, ਸਬਸਕ੍ਰਾਈਬਰ ਤੇ ਸ਼ੇਅਰ ਵੀਰ ਬਣ ਕੇ ਜ਼ਰੂਰ ਕਰਿਆ ਕਰੋ। ਤੁਹਾਡਾ ਕੁਝ ਨਹੀਂ ਲੱਗਦਾ ਬਾਈ, ਦੱਬਣੇ ਆ ਦੱਬ ਦਿਆ ਕਰੋ ਤੇ ਸ਼ੇਅਰ ਬਾਈਆਂ ਕਰ ਦਿਆ ਕਰੋ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕੇ। ਤੇ ਵੀਰ ਜੀ ਆਪਣੇ ਕੋਲੇ ਆਹ ਕਾਟਨ ਦਾ ਸੂਟ ਆਇਆ ਨਵਾਂ। ਆਹ ਦੇਖੋ ਵੀਰ ਜੀ, ਪਹਿਲਾਂ ਤਾਂ ਫੋਟੋ ਦੇਖੋ ਕਿੰਨੀ ਸ਼ਾਨਦਾਰ ਫੋਟੋ ਬਣੀ ਹੈ। ਇਹ ਵੀਰ ਜੀ ਕਾਟਨ ਦਾ ਸੂਟ ਹੈ ਤੇ ਪਿਓਰ ਦੁਪੱਟਾ ਹੈ, ਨਾਲ ਵੀਰ ਜੀ ਇਹਦੇ 'ਚ ਪ੍ਰਿੰਟ ਹੈ ਵੀਰ ਜੀ ਦੁਪੱਟਾ। ਆਪਾਂ ਪਹਿਲਾਂ ਵੀ ਵੀਰ ਜੀ ਬਹੁਤ ਵੇਚਿਆ ਮਾਲ ਇਹ। ਚੈੱਕ ਕਰੋ ਵੀਰ ਜੀ ਕਿੰਨਾ ਸੋਹਣਾ ਕੱਪੜਾ ਹੈ ਵੀਰ ਜੀ। ਦੇਖੋ ਇਹਦੀ ਬਣਤਰ ਦੇਖੋ ਕਿੰਨੀ ਵਧੀਆ ਬਣੀ ਹੈ ਵੀਰੇ, design ਪ੍ਰਿੰਟ ਤੇ ਵੀਰ ਜੀ ਦੀ ਲੰਬਾਈ ਤੇ ਵੀਰ ਜੀ ਕੱਪੜਾ ਬਹੁਤ ਹੀ ਸ਼ਾਨਦਾਰ ਹੈ ਵੀਰ ਜੀ। ਤਮੰਨਾ ਕੰਪਨੀ ਦਾ ਵੀਰ ਜੀ ਇਹ, ਦੇਸੀ ਨਹੀਂ ਹੈਗਾ ਮਾਲ, ਜੇ ਆਪਾਂ ਕਹੀਏ ਵੀ ਦੇਸੀ ਹੈ, ਤਮੰਨਾ ਕੰਪਨੀ ਦਾ ਮਾਲ ਹੈ ਇਹ।
ਇਹ ਆ ਚੈੱਕ ਜੀ, ਸਿੱਧਾ ਹੈ ਤਮੰਨਾ ਕੰਪਨੀ ਦਾ ਵੀਰ ਜੀ। ਜਿਹੜੀ ਗੱਲ ਬੋਲਾਂਗੇ ਵੀਰ ਜੀ, ਉਹ ਸੌ ਪਰਸੈਂਟ ਸਹੀ ਹੋਊ, ਝੂਠ ਨਹੀਂ ਮਾਰਦੇ ਇੱਕ ਪੈਸੇ ਦਾ ਵੀ। ਜਿੰਨੀ ਗੱਲ ਬੋਲਾਂਗੇ ਸੱਚ ਹੀ ਬੋਲਾਂਗੇ ਵੀਰ ਜੀ, ਗਲਤ ਨਹੀਂ ਬੋਲਦੇ। ਇਹ ਆ ਵੀਰ ਜੀ ਦੇ ਨਾਲ ਦਿੱਤਾ ਦੁਪੱਟਾ। ਦੁਪੱਟਾ ਦੇਖੋ ਤੁਸੀਂ ਗੌਰ ਨਾਲ ਵੀਰ ਜੀ, ਪਿਓਰ ਦਾ ਦੁਪੱਟਾ ਹੈ ਬਾਈ ਜੀ ਜਮਾ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਬਾਈ ਜੀ। ਮਾਲ ਵੀ ਸੀਮਤ ਹੀ ਹੈ ਬਾਈ ਜੀ, ਬਾਹਲਾ ਆਪਣੇ ਕੋਲ ਮਾਲ ਹੈ ਨਹੀਂ। ਤੇ ਵੀਰ ਜੀ ਰੇਟ ਦੇ ਮੁਜਬ ਤਾਂ ਬਹੁਤ ਤਕੜਾ ਵਧੀਆ ਸਿਰੇ ਦਾ ਕੱਪੜਾ ਹੈ ਵੀਰ ਜੀ। ਇਹ ਤਮੰਨਾ ਕੰਪਨੀ ਦਾ ਤੇ ਪਿਓਰ ਦੁਪੱਟਾ ਹੈ ਤੇ ਕਾਟਨ ਦਾ ਸੂਟ ਹੈ ਵੀਰ ਜੀ। ਇੱਕ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ ਵੀਰ ਜੀ ਇਹਦੇ ਨਾਲ, ਦੇਖ ਲਓ ਗੌਰ ਨਾਲ ਵੀਰ ਜੀ। ਬਾਹਲੇ ਦਾ ਵੀਰ ਜੀ ਆਪਾਂ ਪੜ੍ਹੇ ਲਿਖੇ ਜੇ ਹੈ ਨਹੀਂ ਨਾ, ਜਿਹੜੇ ਇਹਨਾਂ ਦੇ ਰੰਗ ਜੇ ਦੱਸੀ ਵੀ ਇਹ ਫਲਾਨਾ ਇਹ ਢਿੰਗੜਾ, ਤੇ ਬਸ ਇੰਨਾ ਕੁ ਜ਼ਰੂਰ ਦੱਸਦੇ ਆ ਵੀ ਬਾਈ ਜੀ ਕੱਪੜੇ ਦੀ ਪੂਰੀ ਵਧੀਆ ਫੁੱਲ ਕੁਆਲਿਟੀ ਹੈ। ਇਸ ਗੱਲ ਦੀ ਜ਼ਿੰਮੇਵਾਰ ਆ ਵੀ ਇਹ ਤਮੰਨਾ ਕੰਪਨੀ ਦਾ ਵੀਰ ਜੀ, ਤੇ ਕੁਆਲਿਟੀ ਬਹੁਤ ਵਧੀਆ। ਦੇਖੋ ਕੁਆਲਿਟੀ ਦੇਖੋ ਵੀਰ ਜੀ, ਡਿਜ਼ਾਈਨ ਇਹਦਾ ਉਹੀ ਫੇਰ ਖੁੱਲ ਗਿਆ, ਆਪਾਂ ਹੋਰ ਡਿਜ਼ਾਈਨ ਦਿਖਾ ਦਾਂਗੇ, ਕੋਈ ਗੱਲ ਨਹੀਂ। ਇਹਦਾ ਰੰਗ ਦਾ ਫਰਕ ਹੈ, ਡਿਜ਼ਾਈਨ ਉਹੀ ਹੈ। ਆਹ ਦੇਖੋ ਕਿੰਨਾ ਸੋਹਣਾ ਕੱਪੜਾ ਵੀਰ ਜੀ, ਤਮੰਨਾ ਕੰਪਨੀ ਦਾ ਵੀਰ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਇਹ ਇਹਦਾ ਦੁਪੱਟਾ ਵੀ ਦੇਖੋ ਬਾਈ ਜੀ। ਬਾਈ ਜੀ ਦੁਪੱਟਾ ਕਾਹਦਾ ਜਮਾ ਖੋਹ ਖੋਹ ਕੇ ਲੈ ਜਾਣਗੇ ਗਾਹਕ, ਐ ਮੰਨ ਲਿਓ। ਆਹ ਦੇਖੋ ਵੀਰ ਜੀ, ਪ੍ਰਿੰਟ ਦੁਪੱਟੇ ਤੇ ਜਿਹੜਾ ਰੇਟ ਮੈਂ ਦੱਸੂਗਾ ਇਹ ਰੇਟ ਮਿਲ ਜੇ ਬਾਈ ਜੀ, ਚੈਲੰਜ ਹੈ ਇਸ ਗੱਲ ਤੇ। ਦੇਖੋ ਬਾਈ ਜੀ ਕਿੰਨਾ ਵਧੀਆ ਬਾਈ ਜੀ। ਇਹਦਾ ਰੇਟ ਕੁੱਲ ਛੇ ਸੌ ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰੀ ਵਾਸਤੇ ਮੇਰੇ ਵੀਰ ਭਰਾਵਾਂ ਨੂੰ ਆਪਾਂ ਲਾਵਾਂਗੇ ਲੈਸ। ਛੇ ਸੌ ਰੁਪਏ ਦਾ ਬਾਈ ਜੀ ਕੱਲਾ ਕੱਲਾ ਸੂਟ ਦੇਵਾਂਗੇ ਤਮੰਨਾ ਕੰਪਨੀ ਦਾ। ਇੱਕ ਤੁਹਾਨੂੰ ਡਿਜ਼ਾਈਨ ਬਾਈ ਜੀ ਹੋਰ ਦਿਖਾ ਦਈਏ ਇੱਕ, ਕਿਉਂਕਿ ਡਿਜ਼ਾਈਨ ਉਹੀ ਦਿਖਾਇਆ ਗਿਆ ਮੈਥੋਂ ਦੂਰੀ ਆ ਫਿਰ। ਆਹ ਦੇਖ ਲਓ ਡਿਜ਼ਾਈਨ ਦੂਰੀ ਦਿਖਾਉਂਦੇ ਆ। ਇਹ ਡਿਜ਼ਾਈਨ ਹੋਰ ਹੈ ਵੀਰ ਜੀ ਇਹਦਾ, ਤਮੰਨਾ ਕੰਪਨੀ ਦਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ। ਦੇਖੋ ਬਾਈ ਜੀ ਕਿੰਨਾ ਸੋਹਣਾ ਬਣੂਗਾ ਜਦੋਂ ਇਹ ਸੂਟ ਬਣ ਗਿਆ। ਜੀ ਜੀ ਇਹ ਕੱਪੜਾ ਤਮੰਨਾ ਦਾ ਹੈ, ਉਹ ਨਹੀਂ ਹੈਗਾ ਵੀ ਇਹ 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 ਸਿੱਜ ਜੂਗਾ, ਇਹਦਾ ਰੰਗ ਫਿੱਟ ਜੂਗਾ, ਉਹ ਚੀਜ਼ ਨਹੀਂ ਬਾਈ ਜੀ ਹੈਗੀ ਇਹਦੀ। ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ ਸੂਟ ਦੀ। ਸੂਟ ਦੇਖੋ ਬਾਈ, ਚੈੱਕ ਕਰੋ, ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਦੇਖ ਕੇ ਸਮਾਰ ਕੇ ਵੀਡੀਓ ਨੂੰ ਖੜਾ ਕੇ ਚੈੱਕ ਕਰਿਆ ਕਰੋ। ਦੇਖੋ ਬਾਈ ਜੀ ਜੈਪੁਰੀ ਦਾ ਡਿਜ਼ਾਈਨ ਹੈ, ਦੇਖੋ ਕਿੰਨਾ ਸੋਹਣਾ ਲੱਗਦਾ, ਜੈਪੁਰੀ ਡਿਜ਼ਾਈਨ ਹੈ ਬਾਈ ਜੀ ਇਹ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਤਮੰਨਾ ਕੰਪਨੀ ਦਾ। ਲੈਂਥ ਲੂੰਥ ਵੀ ਬਾਈ ਜੀ ਪੂਰੀ ਹੈ, ਇਹ ਨਹੀਂ ਹੈ ਵੀ ਘੱਟ ਹੋਵੇ ਜਾਂ ਹੋਵੇ। ਤੇ ਆਹ ਦੇਖੋ ਬਾਈ ਜੀ ਦੁਪੱਟਾ ਇਹਦਾ, ਇਹ ਜੈਪੁਰੀ ਡਿਜ਼ਾਈਨ ਸੀ ਵੀਰ ਜੀ ਆਪਣਾ ਇਹ। ਬਾਈ ਜੀ ਦੁਪੱਟਾ ਦੇਖੋ, ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ। ਦੇਖੋ ਦੁਪੱਟਾ ਦੇਖੋ, ਗੌਰ ਨਾਲ ਦੇਖੋ ਵੀਰ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ ਹੈ, ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਕੱਲੇ ਕੱਲੇ ਸੂਟ ਦਾ ਦੇਵਾਂਗੇ। ਜੇ ਕੋਈ ਅਗਰ ਦੁਕਾਨਦਾਰ ਵੀਰ ਨੇ ਗਾਹਾਂ ਰੀਸੇਲਰ ਵੇਚਣਾ, ਉਹਦੇ ਵਾਸਤੇ ਲੈਸ ਲਾਵਾਂਗੇ। ਇੱਕ ਵਾਰ ਜ਼ਰੂਰ ਆਇਓ, ਇਹ ਤੇ ਆਪਣਾ ਫੋਨ ਚੱਲੀ ਜਾਂਦਾ ਸਕਰੀਨ ਤੇ, ਫੋਨ ਮਾਰ ਕੇ ਆਇਆ ਕਰੋ ਵੀਰ ਜੀ ਜ਼ਰੂਰ। ਇੱਕ ਵਾਰੀ ਫੋਨ ਜ਼ਰੂਰ ਮਾਰ ਕੇ ਮਾਰਿਆ ਕਰੋ, ਕਈ ਵਾਰੀ ਕਬੀਲਦਾਰੀ ਦੇ ਵਿੱਚ ਕੰਮ ਧੰਦੇ ਹੁੰਦਾ, ਫੋਨ ਮਾਰਿਆ ਕਰੋ ਲਾਜ਼ਮੀ। ਇੱਕ ਵੀਰ ਜੀ ਆਹ ਪੇਂਟ ਆਇਆ, ਪੇਂਟ ਆਪਣੇ ਕੋਲੇ ਕੱਪੜਾ, ਪਿਓਰ ਕਾਟਨ ਤੇ ਪੇਂਟ ਹੈ ਵੀਰ ਜੀ ਇਹ। ਬਾਈ ਜੀ ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ। ਪਹਿਲਾਂ ਤਾਂ ਬਾਈ ਜੀ ਆਪਾਂ ਗੰਦ ਜਿਹਾ ਨਹੀਂ ਵੇਚਦੇ, ਪੂਰਾ ਸਿਰੇ ਦਾ ਕੱਪੜਾ ਵੇਚਦੇ ਹਾਂ, ਜਿਹਦੇ ਨਾਲ ਅਗਲੇ ਦਾ ਪੈਸਾ ਤਾਂ ਲੱਗ ਜਾਂਦਾ, ਇਹ ਨਾ ਹੋਵੇ ਵੀ ਹਾਂ ਹੰਢੇ ਨਾ ਚੀਜ਼, ਇਹ ਇਹ ਚੀਜ਼ ਨਹੀਂ ਹੈਗੀ ਬਾਈ ਜੀ। ਲਾਂਭਾ ਬਿਲਕੁਲ ਨਹੀਂ ਆਉਂਦਾ, ਕੁਆਲਿਟੀ ਹੈ ਇੱਕ ਨੰਬਰ ਦੀ। ਦੇਖੋ, ਚੈੱਕ ਕਰੋ, ਗੌਰ ਨਾਲ ਚੀਜ਼ ਦੇਖਿਆ ਕਰੋ ਵੀਰ ਜੀ। ਇਹ ਪੇਂਟ ਹੈ ਵੀਰ ਜੀ, ਪੇਂਟ ਕਰਿਆ ਹੋਇਆ ਸੂਟ ਹੈ ਤੇ ਇਹਦੇ ਨਾਲ ਵੀਰ ਜੀ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਤੇ ਪਿਓਰ ਕਾਟਨ ਦਾ ਸੂਟ ਹੈ। ਇਹ ਨਹੀਂ ਹੈਗਾ ਕੋਈ ਜਾਮ ਹੁੰਦਾ ਜਾਂ ਕੋਈ ਹੋਰ ਹੁੰਦਾ ਵੀਰ ਜੀ, ਨਹੀਂ, ਮਸਲੀਨ ਦਾ ਨਾਲ ਦੁਪੱਟਾ ਬਾਈ ਜੀ। ਦੇਖੋ, ਦੁਪੱਟਾ ਪੇਂਟ ਹੈ, ਇਹ ਕਰੋ ਚੈੱਕ ਬਾਈ ਜੀ। ਦੁਪੱਟਾ ਪਹਿਲਾਂ ਦੇਖੋ ਕਿੰਨਾ ਸਾਈਜ਼ ਬਾਈ ਤੇ ਵੱਡਾ, ਦੇਖੋ ਦੁਪੱਟਾ ਢਾਈ ਮੀਟਰ ਦਾ ਦੁਪੱਟਾ ਹੈ ਵੀਰ ਜੀ। ਬਾਈ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਬਣ ਕੇ ਜਰੂਰ ਸ਼ੇਅਰ ਕਰਿਆ ਕਰੋ, ਬਾਈ ਬਣ ਕੇ ਤੁਹਾਡਾ ਫਰਜ਼ ਬਣਦਾ ਹੈ। ਜਦੋਂ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਖੜੇ ਖੜੇ, ਜਰੂਰ ਗਾਹਾਂ ਬਸ ਇਹਨੂੰ ਤੋਰ ਦਿਆ ਕਰੋ, ਕਿਉਂਕਿ ਗਾਹਾਂ ਆਇਆ ਬਾਈ ਜੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ ਤੇ ਆਪਣਾ ਲੱਗਦਾ ਕੁਛ ਨਹੀਂ, ਆਪਣਾ ਸ਼ੇਅਰ ਹੀ ਕਰਨੀ ਹੈ ਵੀਰੇ, ਕਰ ਦਿੰਦਾ ਗਾਹਾਂ ਦੀ ਗਾਹਾਂ। ਤੇ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਮੇਰਾ ਚੈਨਲ ਬਾਈ ਜੀ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਜ਼ਰੂਰ ਕਰਿਆ ਕਰੋ, ਕਿਉਂਕਿ ਗਾਹਾਂ ਪਤਾ ਲੱਗ ਜਾਂਦਾ ਬਾਈ ਜੀ। ਇਹਦੀ ਇਹਦਾ ਫੁੱਲ design ਹੈ ਬਾਈ ਜੀ। ਆਹ ਦੇਖੋ, ਇਹ ਪੇਂਟ ਹੈ ਬਾਈ ਜੀ। ਪੇਂਟ ਦੀ ਮੰਗ ਸੀ, ਗਾਹਕ ਨੇ ਇੱਕ ਦੋ ਨੇ ਕਿਹਾ, ਕਹਿੰਦੇ ਸਾਨੂੰ ਪੇਂਟ ਚਾਹੀਦਾ, ਤਾਂ ਆਪਾਂ ਪੇਂਟ ਲੈ ਕੇ ਆਏ ਵੀਰ ਜੀ। ਆਪਣੇ ਕੋਲ design ਬਹੁਤ ਪਿਆ ਹੈ, ਕਿਉਂਕਿ ਸਮਾਂ ਬਹੁਤ ਲੱਗ ਜਾਂਦਾ, ਇੱਕ ਦੋ ਪੀਸ ਹੀ ਦਿਖਾਉਣੇ ਹੁੰਦੇ ਆ। ਆਪਣੇ ਕੋਲੇ ਮਾਲ ਹੋਰ ਸੇਲ ਦਾ ਕੰਮ ਹੈ, ਇਹ ਨਹੀਂ ਹੈਗਾ ਵੀ ਆਪਾਂ ਇੱਕ ਦੋ ਸੂਟ ਰੱਖਾਂਗੇ, ਉਹ ਕੰਮ ਨਹੀਂ ਆਪਣਾ ਹੈਗਾ। ਜਿੰਨਾ ਮਰਜ਼ੀ ਮਾਲ ਲੈ ਲਓ ਵੀਰ ਜੀ, ਹਾਜ਼ਰ ਮਿਲੂਗਾ। ਆਹ ਦੇਖੋ ਵੀਰ ਜੀ, ਸਾਰਾ ਇਹ ਜਿੰਨਾ ਮਰਜ਼ੀ ਆ ਲੈ ਲਿਓ। ਇੱਕ ਤੁਹਾਨੂੰ ਬਾਈ ਜੀ ਹੋਰ ਖੋਲ ਕੇ ਦਿਖਾ ਦਿੰਦੇ ਆ। ਬਾਕੀ ਬਾਈ ਜੀ ਟਾਈਮ ਬੜਾ ਲੱਗ ਜਾਂਦਾ ਹੈ, ਵੀਡੀਓ ਵੱਡੀ, ਪਰ ਇਹ ਕਹਿੰਦੇ ਵੀਰ ਜੀ ਜਰੂਰ ਦੇਖਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਦੇਖੋ ਨਾਲ ਲੈਸ ਲੂਸ ਲਾ ਕੇ ਬਾਈ ਜੀ, ਲੈਸ ਲੂਸ ਲਾ ਕੇ ਬਹੁਤ ਸੋਹਣਾ ਇਹਦੇ ਤੇ ਮੀਨਾਕਾਰੀ ਕੀਤੀ ਹੋਈ ਹੈ ਸੂਟ ਤੇ, ਬਹੁਤ ਹੀ ਸ਼ਾਨਦਾਰ ਇੱਕ ਨੰਬਰ ਕੁਆਲਿਟੀ ਦਾ ਵੀਰ ਜੀ। ਬਾਈ ਰੇਟ ਇਹਦਾ ਵੀ ਛੇ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ ਲੈਣਾ, ਉਹਦੇ ਵਾਸਤੇ ਲਾਉਂਗਾ ਲੈਸ। ਪਿਓਰ ਕਾਟਨ ਹੈ ਬਾਈ ਜੀ, ਫੁੱਲ ਜੁੰਮੇ ਸੌ ਪਰਸੈਂਟ ਜ਼ਿੰਮੇਵਾਰੀ ਹੈ ਬਾਈ ਜੀ ਪਿਓਰ ਕਾਟਨ ਦੀ, ਲਿਖ ਕੇ ਦੇਵਾਂਗੇ ਇਸ ਗੱਲ ਤੇ। ਕੋਈ ਇਹ ਗੱਲ ਕਹੇ ਵੀ ਪਿਓਰ ਕਾਟਨ ਨਹੀਂ ਹੈਗਾ, ਪਿਓਰ ਕਾਟਨ ਹੈ। ਆਹ ਦੁਪੱਟਾ ਬਾਈ ਜੀ, ਇਹਦੇ ਨਾਲ ਮਸਲੀਨ ਦਾ ਦੁਪੱਟਾ ਹੁੰਦਾ ਹੈ, ਤਾਂ ਵੀ ਚੈੱਕ ਕਰੋ ਬਾਈ ਜੀ। ਚੀਜ਼ ਆਪਾਂ ਲੈ ਕੇ ਆਉਣੇ ਵਧੀਆ ਇੱਕ ਨੰਬਰ, ਉਹ ਕੰਮ ਨਹੀਂ ਬਾਈ ਜੀ, ਆਪਾਂ ਕੂੜਾ ਨਹੀਂ ਵੇਚਦੇ ਹੈਗੇ ਇਸ ਗੱਲ ਤੇ। ਬਾਹਲੇ ਸਾਨੂੰ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਇਹ ਸਸਤਾ ਬਾਹਲਾ ਲਾਉਂਦੇ ਆ, ਮਾਲ ਮਾੜਾ ਹੋਊ। ਬਾਈ ਜੀ ਸਸਤਾ ਲਾਉਣੇ ਆਪਾਂ, ਇਕੱਠਾ ਮਾਲ ਚੱਕਦੇ ਆ ਸਿੱਧਾ ਆਪਾਂ, ਤਾਂ ਸਸਤਾ ਲਾਉਣੇ ਆ, ਮਾਲ ਨਹੀਂ ਮਾੜਾ ਹੁੰਦਾ ਆਪਣੇ ਕੋਲੇ। ਪਰਖ ਕੇ ਦੇਖੋ ਇੱਕ ਵਾਰੀ ਚੀਜ਼ ਲੈ ਕੇ ਜਾ ਕੇ ਲੈ ਕੇ ਜਾਓ ਵੀਰ ਜੀ, ਫੇਰ ਪਤਾ ਲੱਗਦਾ ਅਸਲ ਮਾਲ ਦਾ ਕੀ ਗੱਲਬਾਤ ਹੈ। ਆਓ ਵੀਰ ਜੀ, ਆਪਾਂ ਹੁਣ ਇੱਕ ਵੈਰਾਈਟੀ ਤੁਹਾਨੂੰ ਹੋਰ ਦਿਖਾਉਣੇ ਆ। ਪਿਓਰ ਕਾਟਨ ਆਲ ਓਵਰ ਕੱਪੜਾ ਬਾਈ ਜੀ, ਪਿਓਰ ਕਾਟਨ ਦਾ, ਨਾਲ ਦੁਪੱਟਾ ਦੇਵਾਂਗੇ ਬਾਈ ਜੀ।
ਇਹ ਆਹ ਦੇਖੋ ਵੀਰ ਜੀ, ਆਲ ਓਵਰ ਕੱਪੜਾ ਬਾਈ ਜੀ। ਆਹ ਦੇਖੋ, ਕੋਈ ਇਹ ਤੇ ਕੋਈ ਕਢਾਈ ਨਹੀਂ, ਕੁਛ ਨਹੀਂ, ਕੱਲਾ ਆਲ ਓਵਰ ਕੱਪੜਾ ਹੈ ਤੇ ਨਾਲ ਵੀਰ ਜੀ ਦੁਪੱਟਾ ਦਿੱਤਾ ਕਾਟਨ ਦਾ, ਬਹੁਤ ਸੋਹਣਾ ਦੁਪੱਟਾ ਡਬਲ। ਇਹ ਆਹ ਦੇਖੋ ਵੀਰ ਜੀ, ਫੁੱਲ ਸਾਈਜ਼ ਦੁਪੱਟਾ ਚੈੱਕ ਕਰੋ ਬਾਈ ਜੀ, ਦੁਪੱਟਾ ਪੂਰਾ ਹੌਲਾ ਫੁੱਲ ਵਰਗਾ ਦੁਪੱਟਾ ਬਾਈ ਜੀ, ਪੂਰਾ ਸ਼ਾਨਦਾਰ ਸੂਟ ਹੈ ਵੀਰ ਜੀ। ਦੇਖੋ, ਪਿਓਰ ਕਾਟਨ ਹੈ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਤੇ। ਜੇ ਕੋਈ ਇਹ ਗੱਲ ਕਹਦੇ ਵੀ ਕਾਟਨ ਨਹੀਂ ਹੈਗੀ, ਹੌਲਾ ਫੁੱਲ ਵਰਗਾ ਸੂਟ ਹੈ। ਇਹਦੇ ਵਿੱਚ ਵੀ ਜੀ ਰੰਗ ਦੇਖੋ ਆਪਾਂ ਚੈੱਕ ਕਰੋ, ਆਹ ਦੇਖੋ ਰੰਗ ਦੇਖੋ, ਇਹਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਲਓ ਵੀਰ ਜੀ। ਦੇਖੋ, ਆਹ ਦੇਖੋ ਵੀਰ ਜੀ, ਦੇਖੋ ਵੀਰ ਜੀ, ਆਹ ਦੇਖੋ ਵੀਰ ਜੀ ਰੰਗ, ਆਹ ਦੇਖੋ ਬਾਈ ਜੀ, ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਇਹਦੇ 'ਚ ਵੀਰ ਜੀ ਆਲ ਓਵਰ ਕੱਪੜਾ ਪੰਜ ਮੀਟਰ ਬਾਈ ਜੀ, ਨਾਲ ਦੇਵਾਂਗੇ ਕਾਟਨ ਦਾ ਨਾਲ ਦੁਪੱਟਾ। ਇਹਦਾ ਰੇਟ ਵੀਰ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ ਵੀਰ ਜੀ ਸਾਢੇ ਤਿੰਨ ਸੌ। ਯਾਦ ਰੱਖਿਆ ਕਰੋ ਵੀਰ ਜੀ, ਸਾਢੇ ਤਿੰਨ ਸੌ ਰੁਪਿਆ ਰੇਟ ਹੈ, ਐਵੇਂ ਨਾ ਸਿੱਲ ਪਟਾਈ ਜਾਇਆ ਕਰੋ। ਜਦੋਂ ਕਿਤੇ ਵੀ ਤੁਸੀਂ ਮਾਲ ਵੀਰ ਜੀ ਲੈਂਦੇ ਹੋ, ਕਿਤੋਂ ਵੀ ਲੈਂਦੇ ਹੋ, ਬਹਿ ਕੇ ਜ਼ਰੂਰ ਰੇਟ ਕਰਿਆ ਕਰੋ, ਅਗਲਾ ਚੀਜ਼ ਕੁਆਲਿਟੀ ਚੈੱਕ ਕਰਿਆ ਕਰੋ, ਰੇਟ ਪੁੱਛਿਆ ਕਰੋ। ਜੇ ਤੁਹਾਨੂੰ ਜਿੱਥੇ ਲੈਸ ਲੱਗਦਾ ਲਓ ਉੱਥੋਂ, ਪਰ ਰੇਟ ਜ਼ਰੂਰ ਚੈੱਕ ਕਰਿਆ ਕਰੋ ਵੀਰ ਜੀ। ਆਪਾਂ ਇਹਦਾ ਰੇਟ ਸਾਢੇ ਤਿੰਨ ਸੌ ਰੁਪਏ ਦੱਸਿਆ ਤੁਹਾਨੂੰ, ਸਾਢੇ ਤਿੰਨ ਸੌ ਰੁਪਏ ਇਕੱਲਾ ਇਕੱਲਾ ਸੂਟ ਹੈ। ਜੇ ਕੋਈ ਦੁਕਾਨਦਾਰ ਹੈ ਉਹਨੂੰ ਲੈਸ ਲਾਵਾਂਗੇ। ਪਿਓਰ ਕਾਟਨ ਦਾ ਸੂਟ ਸੀ ਬਾਈ ਜੀ, ਪੰਜ ਮੀਟਰ ਕੱਪੜਾ ਸੀ ਤੇ ਨਾਲ ਕਾਟਨ ਦਾ ਦੁਪੱਟਾ ਸੀ। ਆਹ ਵੀਰ ਜੀ ਦੂਜਾ ਆਰਟੀਕਲ ਦਿਖਾਉਣੇ ਆਪਾਂ। ਇਹ ਵੀਰ ਜੀ ਸ਼ਿਮਰ ਹੈਗੇ, ਜਿਹਨੂੰ ਆਪਾਂ ਸ਼ਿਮਰ ਕਾਟਨ ਕਹਿ ਦਿੰਦੇ ਆ ਬਾਈ ਜੀ। ਏਕੇ ਟੈਕਸ ਦਾ ਮਾਲ ਹੈ, ਚੈੱਕ ਕਰ ਲਓ ਵੀਰ ਜੀ, ਦੇਖ ਲਓ, ਏਕੇ ਟੈਕਸ ਦਾ ਮਾਲ ਹੈ ਵੀਰ ਜੀ। ਸ਼ਿਮਰ ਕਾਟਨ ਦਾ ਕੱਪੜਾ ਹੈ ਬਾਈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਸਿਉਣਾ ਵੀਰ ਜੀ, ਸਿਉਣਾ। ਆਹ ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਇਹਨੂੰ ਕਹਿੰਦੇ ਆ ਬਾਈ ਜੀ ਸਿਉਣਾ। ਆਹ ਦੇਖੋ ਕੁਆਲਿਟੀ ਚੈੱਕ ਕਰੋ ਵੀਰ ਜੀ, ਇਹ ਤੇ ਜ਼ੂਮ ਕਰਕੇ ਦੇਖ ਲਓ ਬਾਈ ਜੀ, ਬਰੇਤੀ ਛਪੀ ਹੋਈ ਆ, ਦੇਖੋ ਚੈੱਕ ਕਰੋ। ਆਹ ਬਰੇਤੀ ਜੇ ਵੀ ਤੇ ਸ਼ਿਮਰ ਦਾ ਹੈ ਵੀਰ ਜੀ, ਸ਼ਿਮਰ ਕਾਟਨ ਹੈ ਪਿਓਰ ਜਮਾ, ਤੇ ਨਾਲ ਬਾਈ ਜੀ ਦੁਪੱਟਾ ਮਸਲੀਨ ਦਾ। ਇਹ ਆਲ ਓਵਰ ਵੀ ਆਪਣੇ ਕੋਲੇ ਹੁੰਦਾ ਹੈ, ਬਿਨਾਂ ਦੁਪੱਟੇ ਤੋਂ ਵੀ ਬਾਈ ਜੀ ਹੁੰਦਾ ਹੈ। ਇਹ ਮੈਚਿੰਗ ਵੀ ਆਪਣੇ ਕੋਲੇ ਹੁੰਦਾ ਬਾਈ ਜੀ। ਇੱਕ ਏਕੇ ਟੈਕਸ ਨੇ ਆਹ ਵੈਰਾਈਟੀ ਕੱਢੀ ਹੈ, ਵੇਖੋ ਬਾਈ ਜੀ, ਭੁੱਖ ਲਹਿੰਦੀ ਹੈ ਦੇਖ ਕੇ। ਕੁਆਲਿਟੀ ਚੈੱਕ ਕਰੋ, ਢਾਈ ਮੀਟਰ ਦਾ ਬਾਈ ਜੀ ਦੁਪੱਟਾ ਨਾਲ ਇਹਦੇ, ਮਸਲੀਨ ਦਾ ਦੁਪੱਟਾ ਹੈ, ਪ੍ਰਿੰਟ ਦੁਪੱਟਾ ਹੈ। ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ, ਇੱਕ ਨੰਬਰ ਜਮਾ। ਦੇਖੋ ਬਾਈ ਜੀ ਕਿੰਨਾ ਵਧੀਆ ਸ਼ਾਨਦਾਰ ਕੱਪੜਾ ਹੈ। ਇਹਨੂੰ ਵੀਰ ਜੀ ਆਪਾਂ ਸ਼ਿਮਰ ਕਾਟਨ ਕਹਿੰਦੇ ਹਾਂ, ਸ਼ਿਮਰ ਕਾਟਨ, ਜਿਹਨੂੰ ਸ਼ਿਮਰ ਕਾਟਨ ਕਹਿੰਦੇ ਆ, ਜਦੋਂ ਚਿਲਕਦੀ ਹੈ ਵਿੱਚੋਂ ਬਾਈ ਜੀ, ਗੌਰ ਨਾਲ ਊਂ ਤਾਂ ਸਾਰੇ ਜਾਣਦੇ ਆ ਵੀਰ ਜੀ ਵੀ ਕੀ ਚੀਜ਼ ਹੈ, ਪਰ ਤੁਹਾਨੂੰ ਦੱਸਦੇ ਆ, ਇਹ ਆਲ ਓਵਰ ਕੱਪੜਾ ਵੀ ਜੀ ਤੇ ਕਾਟਨ ਦਾ ਵੀ ਨਾਲ ਮਸਲੀਨ ਦਾ ਦੁਪੱਟਾ ਵੀ ਜੀ। ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ।
ਇੱਕ ਇੱਕ ਆਹ ਦੇਖ ਲਓ ਵੀਰ ਜੀ, ਦੋ design ਦਿਖਾਉਣੇ। ਮਾਲ ਬਾਈ ਜੀ ਜਿੰਨਾ ਮਰਜ਼ੀ ਲੈ ਲਓ, ਮਾਲ ਦਾ ਕੋਈ ਤੋੜਾ ਨਹੀਂ ਆਪਣੇ ਕੋਲ, ਜਿੰਨਾ ਤੁਹਾਡੀ ਸਲਾਹ ਹੈ ਓਨਾ ਲੈ ਸਕਦੇ ਹੋ। ਇੱਕ ਵੀ ਜੀ ਚੈੱਕ ਕਰੋ ਏਕੇ ਟੈਕਸ ਦਾ ਬਾਈ ਜੀ, ਆਹ ਦੇਖੋ ਮਾਲ ਏਕੇ ਟੈਕਸ ਦਾ, ਸ਼ਿਮਰ ਕਾਟਨ ਹੈ ਵੀਰੇ, ਸ਼ਿਮਰ ਜਿਹਨੂੰ ਆਪਾਂ ਸ਼ਿਮਰ ਕਾਟਨ ਕਹਿ ਦਿੰਦੇ ਆ, ਉਹ ਚੀਜ਼ ਹੈ ਵੀਰ ਜੀ ਇਹ। ਇਹ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ, ਗੌਰ ਨਾਲ ਚੈੱਕ ਕਰੋ, ਜਿਹਨੂੰ ਸ਼ਿਮਰ ਕਾਟਨ ਕਹਿੰਦੇ ਆਪਾਂ, ਜਿਹਦੇ ਤੇ ਬਾਈ ਜੀ ਬਰੇਤੀ ਸਾਪੀ ਹੁੰਦੀ ਹੈ, ਉਹ ਚੀਜ਼ ਹੈ ਇਹ ਪਿਓਰ ਕਾਟਨ ਤੇ ਨਾਲ ਮਸਲੀਨ ਦਾ ਦੁਪੱਟਾ। ਦੇਖੋ ਬਾਈ ਜੀ ਦੁਪੱਟਾ, ਦੁਪੱਟਾ ਦੇਖ ਕੇ ਲਹਿੰਦੀ ਆ ਭੁੱਖ ਬਾਈ ਜੀ। ਦੇਖੋ ਵੈਰਾਈਟੀ ਦੇਖੋ ਬਾਈ ਜੀ, ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਹੈ ਬਾਈ ਜੀ। ਪ੍ਰਿੰਟ ਹੈ ਵਿੱਚ, ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ ਹੈ। ਦੇਖੋ ਇਹਦਾ ਰੇਟ ਬਾਈ ਜੀ ਸਾਢੇ ਬਾਰਾਂ ਸੌ ਰੁਪਿਆ ਰੇਟ ਹੈ ਬਾਈ ਜੀ, ਦੁਕਾਨਦਾਰ ਨੂੰ ਲਾਵਾਂਗੇ ਲੈਸ। ਤੇ ਬਾਈ ਜੀ ਆਪਣੇ ਕੋਲੇ ਮੈਚਿੰਗ ਵੀ ਹੁੰਦਾ ਇਹਦੇ ਵਿੱਚ, ਇਹਦੇ ਵਿੱਚ ਵੀ ਜੀ ਆਪਣੇ ਕੋਲੇ ਮੈਚਿੰਗ ਵੀ ਹੁੰਦਾ ਹੈ, ਆਲ ਓਵਰ ਵੀ ਹੁੰਦਾ ਤੇ ਇਹ ਦੁਪੱਟੇ ਵਾਲਾ ਦਿਖਾਇਆ ਤੁਹਾਨੂੰ। ਸਾਡੇ ਸਾਡੇ ਕੋਲ ਸਾਰੀ ਆਈਟਮ ਹੁੰਦੀ ਹੈ। ਆਪਾਂ ਵਾਰ-ਵਾਰ ਇਹ ਦੱਸਦੇ ਵੀ ਜੀ ਆਪਣੇ ਕੋਲ ਹੋਲਸੇਲ ਦਾ ਕੰਮ ਹੈ, ਜਦੋਂ ਵੀ ਕਿਸੇ ਨੂੰ ਕਿੰਨੀ ਲੋੜ ਹੈ ਆਪਣਾ ਸਕਰੀਨ ਤੇ ਫੋਨ ਚੱਲੀ ਜਾਂਦਾ ਹੈ, ਫੋਨ ਨੰਬਰ ਦਿੱਤਾ ਹੋਇਆ, ਪੁੱਛ ਲਿਓ। ਦੁਕਾਨਦਾਰ ਵਾਸਤੇ ਤਾਂ ਬਹੁਤ ਜ਼ਿਆਦਾ ਰਿਆਇਤਾਂ ਨੇ ਬਾਈ ਜੀ ਆਪਣੇ ਕੋਲ, ਬਹੁਤ ਵਧੀਆ ਗੁਰੂ ਦੀ ਕਿਰਪਾ ਹੈ, ਵਧੀਆ ਆਪਣੇ ਕੋਲ ਫੁੱਲ ਮਾਲ ਹੁੰਦਾ। ਆਓ ਵੀਰ ਜੀ ਇੱਕ ਮਾਲ ਤੁਹਾਨੂੰ ਹੋਰ ਦਿਖਾਈਏ, ਦੁਕਾਨਦਾਰਾਂ ਵਾਸਤੇ ਸਪੈਸ਼ਲ ਲੈ ਕੇ ਆਏ ਸਸਤੀ ਬਾਈ ਜੀ। ਵਿੱਚ ਦੁਕਾਨਦਾਰ ਕਹਿੰਦੇ ਵੀ ਜੀ ਸਾਨੂੰ ਮਾਲ ਸਸਤਾ ਮਿਲਦਾ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ, ਪਿਓਰ ਕਾਟਨ ਹੈ, ਇੱਕ ਨੰਬਰ ਕਾਟਨ ਦਾ ਸੂਟ ਹੈ ਬਾਈ ਜੀ। ਦੇਖੋ ਚੈੱਕ ਕਰੋ, ਇਹ ਦੇਖੋ ਬਾਈ ਜੀ ਪੂਰਾ ਸੌਂਕ ਦਾ ਬਣਿਆ ਹੋਇਆ ਸੂਟ ਆ ਬਾਈ ਜੀ। ਦੇਖੋ ਪਿਓਰ ਹੋਣ ਦੀ ਵੀਰੇ ਫੁੱਲ ਜ਼ਿੰਮੇਵਾਰੀ ਆਪਣੀ, ਇਸ ਗੱਲ ਤੇ ਗਾਰੰਟੀ ਹੈ ਵੀ ਪਿਓਰ ਨਾ ਹੋਵੇ ਤਾਂ ਦੇਣਦਾਰ ਹੈ ਵੀ ਜੀ, ਚੈਲੰਜ ਹੈ ਆਪਾਂ ਨੂੰ ਪਿਓਰ ਦੀ ਗਾਰੰਟੀ ਦੀ। ਇਹ ਆ ਇਹਦੀ ਬਾਈ ਜੀ ਬਾਟਮ ਆ ਗਈ, ਦੇਖੋ ਚੈੱਕ ਕਰੋ, ਇਹ ਆ ਬਾਟਮ ਹੈ ਬਾਈ ਜੀ। ਤੁਹਾਨੂੰ ਦੁਪੱਟਾ ਦਿਖਾਉਣੇ ਆ, ਪੂਰੀ ਵਧੀਆ ਕਾਟਨ ਦੀ ਵੈਰਾਈਟੀ ਹੈ ਜੀ। ਇਹਦਾ ਰੇਟ ਵਧੀਆ ਵਾਜਬ ਹੈ ਦੁਕਾਨਦਾਰ ਮੇਰੇ ਵੀਰ ਭਰਾਵਾਂ ਵਾਸਤੇ ਦੱਸਿਆ ਬਾਈ ਜੀ। ਦੇਖ ਲਓ ਗੌਰ ਨਾਲ ਚੈੱਕ ਕਰ ਲਓ, ਇੱਕ ਵਾਰੀ ਜ਼ਰੂਰ ਆ ਕੇ ਦੇਖ ਕੇ ਜਾਓ। ਆਹ ਦੇਖੋ ਦੁਪੱਟਾ ਬਾਈ ਜੀ, ਵੇਚਣ ਨੂੰ ਤਾਂ ਬਾਈ ਜੀ ਇਹਨੂੰ ਚਾਰ ਸੌ ਰੁਪਏ ਸਾਢੇ ਤਿੰਨ ਸੌ ਰੁਪਏ ਵੇਚੀ ਜਾਂਦੇ ਆ, ਪਰ ਆਪਣਾ ਰੇਟ ਤਿੰਨ ਸੌ ਰੁਪਏ ਰੇਟ ਹੈ ਵੀਰ ਜੀ ਇਹਦਾ। ਤੇ ਦੁਕਾਨਦਾਰ ਨੂੰ ਲਾਵਾਂਗੇ ਲੈਸ ਬਾਈ ਜੀ ਇਹਦੇ ਵਿੱਚੋਂ ਵੀ। ਇੱਕ ਦੋ ਆਈਟਮਾਂ ਬਹੁਤ ਵਧੀਆ ਆਈਆਂ ਦੁਕਾਨਦਾਰਾਂ ਵਾਸਤੇ, ਪਿਓਰ ਕਾਟਨ ਆ ਬਾਈ ਜੀ, ਐ ਪਿਓਰ ਕਾਟਨ ਜਿਹਨੂੰ ਕਾਟਨ ਕਹਿੰਦੇ ਆ। ਤੇ ਆਪਣੇ ਕੋਲੇ ਬਾਈ ਜੀ design ਚੈੱਕ ਕਰੋ ਬਾਈ ਜੀ ਕਿੰਨੇ ਨਾ ਦੇਖੋ। ਇਹਦਾ ਰੇਟ ਵੀਰ ਜੀ ਕੁੱਲ ਤਿੰਨ ਸੌ ਰੁਪਿਆ ਰੇਟ ਹੈ, ਦੁਕਾਨਦਾਰਾਂ ਵਾਰਾਂ ਦੁਕਾਨਦਾਰਾਂ ਵਾਸਤੇ ਲੈਸ ਬਾਈ ਜੀ। ਚੈੱਕ ਕਰੋ, ਬਹੁਤ ਵਧੀਆ ਕਾਟਨ ਹੈ, ਜਿੰਨਾ ਲੋੜ ਹੈ ਓਨਾ ਲੈ ਸਕਦਾ ਮਾਲ ਬਾਈ ਜੀ। ਆਹ ਦੇਖੋ ਬਾਈ ਜੀ। ਵੀਰ ਜੀ ਵੀਡੀਓ ਬਹੁਤ ਲੰਮੀ ਵਗ ਜਾਂਦੀ ਹੈ ਫਿਰ ਫਿਰ ਹਜੇ ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਪਿਆ ਸੀ ਬਾਈ ਜੀ, ਤੇ ਆਪਾਂ ਇੱਕ ਦੋ ਦਿਨਾਂ ਤੱਕ ਫਿਰ ਤੁਹਾਨੂੰ ਵੀਡੀਓ ਪਾਵਾਂਗੇ, ਦਿਖਾਵਾਂਗੇ ਬਾਈ ਜੀ। ਮਾਲ ਆਪਣੇ ਕੋਲੇ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਮਾਲ ਹੈ, ਬੜੇ design ਹੈ ਬਾਈ ਜੀ, ਸ਼ਿਮਰ ਕਾਟਨ ਦੇ, ਕਾਟਨ ਦੇ, ਮਸਲੀਨ ਦੇ, ਤੇ ਬਾਈ ਜੀ ਬਹੁਤ ਜ਼ਿਆਦਾ ਕੁੜਤੇ ਪਜਾਮੇ, ਬੈਲ ਆਲ ਓਵਰ। ਇੱਧਰ ਚੱਕੋ ਬਾਈ ਜੀ, ਆਲ ਓਵਰ ਆਪਣੇ ਕੋਲੇ ਬਹੁਤ ਵੱਡੀ ਮਾਲ ਪਿਆ, ਆਪਣੇ ਕੋਲੇ ਵੱਡੀ ਕੁਆਂਟੀਟੀ 'ਚ ਮਾਲ ਪਿਆ। ਜਿਵੇਂ ਆਲ ਓਵਰ ਬਾਈ ਜੀ ਬਹੁਤ ਵਧੀਆ ਕੰਚ ਵਰਗਾ ਮਾਲ ਹੈ ਇਹ, ਉਹ ਚੀਜ਼ ਨਹੀਂ ਹੈਗੀ ਹੈਗੀ ਇਹ। ਆਹ ਦੇਖੋ ਵੀਰ ਜੀ, ਆ ਚੈੱਕ ਕਰੋ, ਆਪਾਂ ਇਹ ਕੈਮਰਿਕ ਹੈ ਬਾਈ ਜੀ, ਪੂਰੀ ਵਧੀਆ ਕੈਮਰਿਕ। ਆਹ ਦੇਖੋ ਬਾਈ ਜੀ, ਸਿਉਣੇ ਵਰਗਾ ਮਾਲ ਆ ਜਮਾਂ, ਇੱਕ ਨੰਬਰ ਕੈਮਰਿਕ। ਦੇਖੋ ਵੀਰ ਜੀ, ਬਹੁਤ ਵਧੀਆ। ਬਾਈ ਜੀ, ਮੇਰੇ ਕਹਿਣ ਦਾ ਭਾਵ ਇਹ ਹੈ ਵੀ ਆਪਣੇ ਕੋਲੇ ਬਾਈ ਜੀ ਹਰ ਇੱਕ ਵੈਰਾਈਟੀ ਮਿਲਦੀ ਹੈ। ਇੱਕ ਵਾਰੀ ਜ਼ਰੂਰ ਸਕਰੀਨ ਤੇ ਨੰਬਰ ਚੱਲ ਰਿਹਾ, ਪੁੱਛਿਆ ਕਰੋ। ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਹੈ। ਤੇ ਗਰਮੀ ਕਰਕੇ ਆਪਣੇ ਕੋਲ ਹਰ ਇੱਕ ਚੀਜ਼ ਹੁੰਦੀ ਹੈ, ਦੇਖਿਆ ਕਰੋ। ਆਪਣੀ ਵੀਡੀਓ ਸਾਢੇ ਅੱਠ ਵਜੇ, ਸਵਾ ਅੱਠ ਵਜੇ ਅਸੀਂ ਪਾਉਣੇ ਹੁੰਦੇ ਹਾਂ, ਜ਼ਰੂਰ ਦੇਖਿਆ ਕਰੋ। ਇੱਕ ਦਿਨ ਸਾਨੂੰ ਹਟ ਕੇ ਫਿਰ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਤਦ ਤੱਕ ਬਾਈ ਜੀ ਇਹ ਦੇਖੋ ਵੀਡੀਓ ਤੇ ਮਾਲ ਖਰੀਦੋ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।